ਅ ਅੱਜ ਅਸੀਂ ਸਮਰਾਲੇ ਦੇ ਕਵਿੰਟ ਜਿਹੜਾ ਹੈ ਟੂਰਨਾਮੈਂਟ ਕਰਾਇਆ ਜਾ ਰਿਹਾ ਹੈਗਾ ਫੁੱਟਬਾਲ ਦਾ ਤੇ ਇਹਦਾ ਬੇਸਿਕ ਜਿਹੜਾ ਮੈਸੇਜ ਹੈ ਉਹ ਇਹ ਹੈ ਕਿ ਸੇ ਯੈਸ ਟੂ ਲਾਈਫ ਨਾਟ ਟੂ ਡਰੱਗਸ ਐਂਡ ਗੈਟ ਹਾਈ ਔਨ ਲਾਈਫ ਐਂਡ ਸਪੋਰਟਸ ਨਾਟ ਔਨ ਡਰੱਗਸ ਤੇ ਜਿਹੜੇ ਸਾਡੇ ਨੌਜਵਾਨ ਪੀੜੀ ਹੈ ਜਿੱਦਾਂ ਸੀਐਮ ਸਰ ਦਾ ਉਦੇਸ਼ ਹੈਗਾ ਕਿ ਰੰਗਲਾ ਪੰਜਾਬ ਬਣਾਉਣਾ ਹੈ ਖੇਡਾਂ ਵਤਨ ਪੰਜਾਬ ਦੀਆਂ ਵੀ ਇਸੇ ਮਕਸਦ ਨਾਲ ਕਰਾਇੰਗੇ ਸੀਗੀਆਂ ਐਂਡ ਹੁਣ ਐਸਐਸਪੀ ਮੈਡਮ ਵੱਲੋਂ ਇੱਥੇ ਇਨੀਸ਼ੀਏਟਿਵ ਲਿੱਤਾ ਗਿਆ ਹੈ ਪਹਿਲਾਂ ਵੀ ਇਹਨਾਂ ਨੇ ਜਿਮਨਾਸਟਿਕਸ ਦੀ ਮੀਟ ਕਰਾਈ ਸੀ ਕਿ ਅੱਜ ਇੱਥੇ ਮੈਡਮ ਕਰਾਰੀ ਹੈਗੇ ਫੁੱਟਬਾਲ ਦਾ ਟੂਰਨਾਮੈਂਟ ਇਹ ਬਹੁਤ ਹੀ ਇੱਕ ਵਧੀਆ ਇਹ ਚਾ ਲਗਾਯੋ ਕਦਮ ਹੈਗਾ ਹੈ ਜਿਹੜਾ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਅਸੀਂ ਲੈ ਕੇ ਜਾਵਾਂਗੇ ਮੈਡਮ ਦੀ ਜਿਹੜੀ ਇਹ ਰੈਪਲੀਕੇਸ਼ਨ ਹੈ ਹਰ ਇੱਕ ਪਿੰਡ ਦੇ ਵਿੱਚ ਵੀ ਜਾਣਾ ਬਹੁਤ ਹੀ ਜ਼ਰੂਰੀ ਹੈ ਸੋ ਮੈਂ ਮੈਡਮ ਨੂੰ ਵੀ ਕੰਗ੍ਰੈਚੂਲੇਟ ਕਰਨਾ ਚਾਹੁੰਦੀ ਹਾਂ ਇਹਨਾਂ ਨੇ ਬਹੁਤ ਹੀ ਸੋਹਣੀਆਂ ਵਰਦੀਆਂ ਵੀ ਦਿੱਤੀਆਂ ਇਹ ਬੱਚਿਆਂ ਨੂੰ ਤੇ ਬੱਚਿਆਂ ਦੇ ਵਿੱਚ ਵੀ ਇੱਕ ਉਚਾਅ ਆ ਹੈਗਾ ਐਂਡ ਇਹ ਆਪ ਹੀ ਆਪਣੇ ਆਪ ਚ ਮਿਸਾਲ ਬਣਨਗੇ ਆਪਣੇ ਪਿੰਨਾਂ ਦੇ ਵਿੱਚ ਵੀ ਇਹੀ ਮੈਸੇਜ ਲੈ ਕੇ ਜਾਣਗੇ ਸੋ ਮੈਂ ਮੈਡਮ ਨੂੰ ਦੁਬਾਰਾ ਕੰਗ੍ਰੈਚੁਲੇਟ ਕਰਦੀ ਹਾਂ ਤੇ ਇੱਥੇ ਜਿਹੜੇ ਆਏ ਬੱਚੇ ਹੈਗੇ ਆ ਅੱਠ ਟੀਮਾਂ ਨੇ ਪਾਰਟਿਸਿਪੇਟ ਕਰਨਾ ਹੈ ਤੇ ਇਹਨਾਂ ਨੂੰ ਕੈਸ਼ ਪ੍ਰਾਈਜ਼ ਵੀ ਦਿੱਤਾ ਜਾਣਾ ਹੈ ਤੇ ਇਦਾਂ ਦੇ ਜਿਹੜੇ ਸਪੋਰਟਸ ਹੈਗੇ ਆ ਸਪੋਰਟਸ ਐਕਟੀਵਿਟੀਆਂ ਅਸੀਂ ਕਰਾਂਦੇ ਰਹਾਂਗੇ ਥੈਂਕ ਯੂ ਅੱਜ ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸੀਐਮ ਭਗਵੰਦ ਮਾਨ ਜੀ ਹੋਣ ਸਾਡੇ ਡੀਜੀਪੀ ਪੰਜਾਬ ਗੌਰਵ ਯਾਦਵ ਸਰ ਵੱਲੋਂ ਸਾਨੂੰ ਸਾਰੇ ਜ਼ਿਲ੍ਹਿਆਂ ਨੂੰ ਪੁਲਿਸ ਦੇ ਇੱਕ ਡਾਇਰੈਕਸ਼ਨ ਦਿੱਤੀਆਂ ਗਈਆਂ ਕਿ ਅਸੀਂ ਜਿਹੜੀ ਡਰਾਈਵ ਅਗੇਂਸਟ ਡਰੱਗਸ ਚਲਾ ਰਹੇ ਉਹਦੇ ਚ ਇਨਫੋਰਸਮੈਂਟ ਦੇ ਨਾਲ-ਨਾਲ ਅਸੀਂ ਕੁਝ ਨਾ ਕੁਝ ਪੋਜ਼ਿਟਿਵ ਐਕਟੀਵਿਟੀਆਂ ਵੀ ਕਰਨੀਆਂ ਜਿਤੇ ਜਿਤੇ ਸਾਡੀ ਕਮਿਊਨਿਟੀ ਪਾਰਟਿਸਿਪੇਸ਼ਨ ਹੋਏ ਉਹਦੇ ਤਹਿਤ ਹੀ ਅਸੀਂ ਅੱਜ ਸਮਰਾਲੇ ਦੇ ਸ਼ਾਹੀ ਸਪੋਰਟਸ ਕਾਲਜ ਵਿੱਚ ਇੱਕ ਫੁੱਟਬਾਲ ਦੋ ਦਿਨਾਂ ਦਾ ਫੁੱਟਬਾਲ ਟੂਰਨਾਮੈਂਟ ਆਰਗੇਨਾਈਜ਼ ਕੀਤਾ ਹੈ ਜਿਹਦਾ ਮੇਨ ਮਕਸਦ ਬੱਚਿਆਂ ਨੂੰ ਪੋਜ਼ਿਟਿਵ ਐਕਟੀਵਿਟੀਜ਼ ਜਿਵੇਂ ਸਪੋਰਟਸ ਹੋ ਗਏ ਜਾਂ ਫਿਰ ਦੂਜੇ ਕਲਚਰਲ ਇਵੈਂਟਸ ਹੁੰਦੇ ਉਹਦੇ ਵੱਲ ਲੈ ਕੇ ਜਾਣਾ ਹੈ ਔਰ ਇੱਕ ਮੈਸੇਜ ਹੈ ਕਿ ਸੇ ਯੈਸ ਟੂ ਲਾਈਫ ਐਂਡ ਨੋ ਟੂ ਡਰੱਗਸ ਜਿਵੇਂ ਹੁਣ ਡੀਸੀ मैम ਨੇ ਵੀ ਦੱਸਿਆ ਵੀ ਇਸ ਤਰ੍ਹਾਂ ਦੀ ਚੀਜ਼ਾਂ 'ਚ ਜਦੋਂ ਵਿਲਿੰਗਲੀ ਯੂਥ ਇਨਵੋਲਵ ਹੋਏਗਾ ਤੇ ਆਪਣੇ ਆਪ ਉਹਨਾਂ ਦਾ ਆਇਡਲ ਮਾਈਂਡ ਤੇ ਜਿਹੜਾ ਡਰੱਗਸ ਵੱਲ ਧਿਆਨ ਜਾਂਦਾ ਬਿਲਕੁਲ ਨਹੀਂ ਜਾਏਗਾ ਕਿ ਅਸੀਂ ਹੋਪ ਕਰਦੇ ਆ ਤੁਹਾਡੇ ਥਰੂ ਵੀ ਕਿ ਤੁਸੀਂ ਵੀ ਆਪਣੇ ਮੀਡੀਆ ਦੇ ਮਾਧਿਅਮ ਰਾਹੀਂ ਹੋਰ ਵੀ ਸਾਡੀ ਜਿਹੜੀ ਖੰਨਾ ਜ਼ਿਲ੍ਹੇ ਦੀ ਸਿਟੀਜ਼ਨਸ ਹਨ ਉਹਨਾਂ ਨੂੰ ਇਸ ਵਾਰ ਤੋਰੋਗੇ ਕਿ ਸਾਡੇ ਨਾਲ ਜਿਹੜੇ ਡਰਾਈਵ ਅਗੇਂਸਟ ਡਰੱਗਸ ਹੈ ਉਹਦੇ ਚ ਸਾਡੇ ਨਾਲ ਜੁੜੋ ਔਰ ਜਿਹੜੇ ਅਸੀਂ ਨਸ਼ੇ ਦੇ ਪਿੱਛੇ ਲੱਗੇ ਹੋਏ ਉਹਨਾਂ ਨੂੰ ਠੱਲ ਪਾਈ ਖੇਡਾਂ ਤੋਂ ਲਗਾਤਾਰ ਮੈਮ ਹੋ ਵੀ ਉਪਰਾਲੇ ਕੀਤੇ ਜਾ ਰਹੇ ਨੇ ਜਿਹੜੇ ਮੈਸੇਜ ਆ ਰਹੇ 80 ਜੀ ਦੇਖੋ ਜੀ ਸਾਡਾ ਜਿਹੜਾ ਇਨਫੋਰਸਮੈਂਟ ਡਰਾਈਵ ਹੈ ਉਹ ਤਾਂ ਕੰਟੀਨਿਊ ਚੱਲਦਾ ਹੈ ਜਿਹੜੇ ਅਸੀਂ ਐਫ ਆਈ ਆਰਸ ਕਰਦੇ ਆ ਜਾਂ ਹੁਣ ਅੱਜ ਕੱਲ ਅਸੀਂ ਪ੍ਰੋਪਰਟੀ ਡਰੱਗ ਪੈਡਲਰਜ਼ ਦੀ ਪ੍ਰੋਪਰਟੀ ਨੂੰ ਸੀਜ਼ ਕਰਨ ਵੱਲ ਲੱਗੇ ਹੋਏ ਆ ਫੋਰਫੀਚਰ ਉਹਦੇ ਨਾਲ ਨਾਲ ਅਸੀਂ ਕੁਝ ਕਾਲਜੇਸ 'ਚ ਕੁਝ ਡਰਾਮਾ ਵਗੈਰਾ ਵੀ ਕਰਾਉਂਦੇ ਸਕੂਲ ਕਾਲਜੇਸ 'ਚ ਕੁਝ ਦੂਜੇ ਫੰਕਸ਼ਨਸ ਵੀ ਕਰਾਏ ਜਿਵੇਂ ਪੋਸਟਰ ਮੇਕਿੰਗ ਐਨਔਰ ਤੋਂ ਇਹ ਸਾਡਾ ਕੰਟੀਨਿਊ ਪ੍ਰੋਸੈਸ ਹੈ ਅੱਜ ਅਸੀਂ ਫੁੱਟਬਾਲ ਕਰਾ ਰਹੇ ਹੁਣ ਕੁਝ ਹੋ ਸਰ ਏਜ ਲਿਮਿਟ ਕਿੰਨੀ ਹੈ ਜੀ ਇਹ ਬੱਚਿਆਂ ਦੀ ਜਿਹੜੀ ਟੂਰਨਾਮੈਂਟ ਹੈ ਜੀ ਜਿਹੜਾ ਇਹ ਫੁੱਟਬਾਲ ਦਾ ਮੈਚ ਹੈ ਇਹਦੇ ਚ 15 ਸਾਲ ਤੋਂ ਅਸੀਂ ਏਜ ਬ੍ਰੈਕਟ ਸੁਣਿਆ ਹੈ ਬਟ ਜਿਵੇਂ ਲਾਸਟ ਵੀਕ ਅਸੀਂ ਇੱਕ ਕਾਰਾਟੇ ਦਾ ਫੰਕਸ਼ਨ ਕਰਾ ਕੰਪੀਟੀਸ਼ਨ ਕਰਾਈ ਸੀ ਉਹਦੇ ਚ ਬਾਅਦ ਚ ਛੋਟੇ ਛੋਟੇ ਬੱਚੇ 6 ਸਾਲ ਦੇ ਬੱਚੇ ਵੀ ਜਿਹੜੇ ਵਿਲਿੰਗ ਆ ਗਏ ਸੀਗੇ ਸੋ ਅਦਾ ਕੋਈ ਹਾਰਡਨ ਫਾਸਟ ਰੂਲ ਨਹੀਂ ਹੈ ਬਟ ਜੋ ਰੂਲਸ ਆਫ ਦਾ ਗੇਮ ਹੁੰਦੇ ਹੋ ਤਾਂ ਅਸੀਂ ਫੋਲੋ ਕਰ ਹੀ ਰਹੇ ਹਾਂ ਸਰ ਪੇਰੈਂਟਸ ਵੀ ਇਨਵੋਲਵ ਕੀਤੇ ਗਏ ਉਹਨਾਂ ਨੂੰ ਵੀ ਇਨਵੀਟੇਸ਼ਨ ਦਿੱਤਾ ਗਿਆ ਜੀ ਦੇਖੋ ਜੀ ਇੱਥੇ ਬੇਸਿਕਲੀ ਅਸੀਂ ਤਾਂ ਟੀਮਾਂ ਬੁਲਾਈਆਂ ਬਟ ਪੇਰੈਂਟਸ ਇਫ ਦੇ ਵਾਂਟ ਟੂ ਕਮ ਮੋਸਟ ਵੈਲਕਮ ਉਸਤੇ ਇਲਾਵਾ ਅਸੀਂ ਇੱਥੇ ਆਪਣੀ ਨਾ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਸਾਰੇ ਪਿੰਡਾਂ ਚ ਇੱਥੇ ਜਿਹੜੀ ਸਮਰਾਲਾ ਪੁਲਿਸ ਸਟੇਸ਼ਨ ਦੇ ਉਦੀਨਪਿੰਡ ਪੈਂਦੇ ਉਹਨਾਂ ਦੀ ਕਮੇਟੀਆਂ ਨੂੰ ਬੁਲਾਇਆ ਔਰ ਉਹ ਕਾਫੀ ਛੇਤੀ ਪਹੁੰਚ ਰਹੇ ਸਨ। ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ